ਪੰਜਾਬ ਦੀ ਸਿਆਸਤ ਲਗਾਤਾਰ ਪੰਜਾਬ ਦਾ ਪਾਣੀ ਦੇਣ ਦੇ ਉੱਤੇ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਹੁਣ SGPC ਦੇ ਵੱਲੋਂ ਵੀ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਦੋਵੇਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਹਰਿਆਣਾ ਨੂੰ ਪਾਣੀ ਦੇਣ ਤੇ ਲਗਾਤਾਰ ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਜਿਹੜਾ ਕਿ ਇੱਕ ਨਵਾਂ ਵਿਵਾਦ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਲਗਾਤਾਰ ਇਸ ਗੱਲ ਦਾ ਕੱਲਾ ਵਿਰੋਧ ਕਰ ਰਹੀ ਸੀ ਤੇ ਹੁਣ ਇਸ ਗੱਲ ਨੂੰ ਲੈ ਕੇ ਅਕਾਲੀ ਦਲ ਵੀ ਵਿਰੋਧ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਪਾਣੀ ਦੀ ਬੂੰਦ ਕਿਸੇ ਨੂੰ ਨਹੀਂ ਦਵਾਂਗੇ ਤੇ ਜੇਕਰ ਸਾਨੂੰ ਇਸ ਦੇ ਲਈ ਸੰਘਰਸ਼ ਅੰਦੋਲਨ ਵੀ ਕਰਨਾ ਪਿਆ ਤਾਂ ਅਸੀਂ ਜ਼ਰੂਰ ਕਰਾਂਗੇ। ਤੇ ਹੁਣ SGPC ਦੇ ਵੀ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਦੌਰਾਨ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਪੰਜਾਬ ਦੇ ਪਾਣੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਦੋਵੇਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ। ਆ ਤੁਹਾਨੂੰ ਸੁਣਾਉਂਦੇ ਆ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪੰਜਾਬ ਜਾਣਿਆ ਜਾਂਦਾ ਗੁਰਾਂ ਦੇ ਨਾਮ ਤੇ। ਪੰਜਾਬ ਦਾ ਵਜੂਦ ਪਾਣੀ ਹੈ, ਪੰਜਾਬ ਦੀ ਆਰਥਿਕਤਾ ਪਾਣੀ ਹੈ। ਅਜਿਹੀ ਸਮੇਂ ਦੇ ਵਿੱਚ ਪਾਣੀ ਤੇ ਕੋਈ ਵੀ ਡਾਕਾ ਜਿਹੜਾ ਉਹ ਪੰਜਾਬ ਦੇ ਵਜੂਦ ਨੂੰ ਵੱਡਾ ਚੈਲੰਜ ਹੋਵੇਗਾ, ਜੋ ਅੱਜ ਦੀ ਤਰੀਕ ਦੇ ਵਿੱਚ ਕੇਂਦਰ ਸਰਕਾਰ BBMB ਦੇ ਰਾਹੀਂ ਪੰਜਾਬ ਤੋਂ ਪਾਣੀ ਖੋਹਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਸੋ ਅਸੀਂ ਇਹ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਵੀ 84 ਦੇ ਦੌਰ ਵੇਲੇ ਇੰਦਰਾ ਗਾਂਧੀ ਨੇ SYL ਦਾ ਟੱਕ ਲਾ ਕੇ ਇਸ ਕਾਲੇ ਦੌਰ ਦੀ ਆਰੰਭਤਾ ਕੀਤੀ, ਪਰ ਪੰਜਾਬ ਨੇ ਉਸ ਕਿਸੇ ਵੀ ਸਾਜ਼ਿਸ਼ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ, ਉਹਦਾ ਡਟ ਕੇ ਮੁਕਾਬਲਾ ਕੀਤਾ। ਅਸੀਂ ਵੀ ਅੱਜ ਦੇਖ ਰਹੇ ਹਾਂ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਪਿਛਲੀਆਂ ਪੁਰਾਣੀਆਂ ਰਵਾਇਤਾਂ ਦੇ ਮੁਤਾਬਕ ਪੰਜਾਬ ਦੇ ਹੱਕਾਂ ਲਈ ਜਿਹੜੀ ਵੀ ਲੜਾਈ ਅਕਾਲੀ ਦਲ ਲੜਨ ਦੀ ਗੱਲ ਕਰ ਰਿਹਾ, ਅਕਾਲੀ ਦਲ ਦੀ ਅਗਵਾਈ ਜਿਹੜੀ ਆ ਉਸ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਡਟ ਕੇ ਅਸੀਂ ਲੜਾਂਗੇ। ਤੇ ਖਾਸ ਤੌਰ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਸ ਪੰਜਾਬ ਦੇ ਵਜੂਦ ਨੂੰ ਆ ਰਹੇ ਇਸ ਚੁਣੌਤੀ ਦੇ ਖਿਲਾਫ ਇਕਜੁੱਟ ਹੋ ਕੇ ਅਸੀਂ ਲੜਾਈ ਲੜੀਏ। ਸਾਡੀਆਂ ਲੜਾਈਆਂ, ਸਾਡੇ ਵਖਰੇਵੇਂ ਕੋਈ ਅਰਥ ਨਹੀਂ ਰੱਖਦੇ ਜਦੋਂ ਇਸ ਪੰਜਾਬ ਦੇ ਵਜੂਦ ਦੇ ਉੱਤੇ ਵੱਡਾ ਇੱਕ ਡਾਕਾ ਪੈ ਰਿਹਾ ਹੋਵੇ। ਤੇ ਅਸੀਂ ਦੇਖ ਰਹੇ ਹਾਂ ਕਿ ਇਸ ਸਮੇਂ ਜਦੋਂ ਕਿ ਕਾਂਗਰਸ ਨੇ ਇਸ ਦਾ ਮੁੱਢ ਬੰਨ੍ਹਿਆ, ਭਾਰਤੀ ਜਨਤਾ ਪਾਰਟੀ ਇਸ ਦੀ ਧੱਕੇਸ਼ਾਹੀ ਕਰ ਰਹੀ ਆ ਤੇ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਆ ਦੋਗਲੀ ਨੀਤੀ ਖੇਡ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਅੱਜ ਦੇ ਸਮੇਂ 'ਚ ਸਾਨੂੰ ਇਹ ਸਾਰਾ ਕੁਝ ਸਮਝਣਾ ਪਵੇਗਾ। ਇਹ ਲੜਾਈ ਜੇ ਕੋਈ ਲੜ ਸਕਦਾ, ਜੇ ਲੜੀ ਆ ਤਾਂ ਉਹ ਅਕਾਲੀ ਦਲ ਹੀ ਲੜ ਸਕਦਾ। ਸੋ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਦੇ ਨਾਲ ਡਟਵੀਂ ਹਮਾਇਤ ਕਰਦੇ ਹਾਂ, ਜਿਹੜੀ ਉਹਨਾਂ ਨੇ ਪਾਣੀਆਂ ਨੂੰ ਬਚਾਉਣ ਦੇ ਵਾਸਤੇ ਜਿਹੜੀ ਲੜਾਈ ਲੜਨ ਦਾ ਅਕਾਲੀ ਦਲ ਦੀ ਅਗਵਾਈ 'ਚ ਜਿਹੜਾ ਐਲਾਨ ਕੀਤਾ, ਅਸੀਂ ਉਸ ਦੇ ਨਾਲ ਡਟ ਕੇ ਕਹਿੰਦੇ ਹੁੰਦੇ ਹਾਜ਼ਰ ਹਾਂ। ਸ਼੍ਰੋਮਣੀ ਸਿੱਖ ਸਟੂਡੈਂਟ ਫੈਡਰੇਸ਼ਨ ਇਹ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੇਗੀ ਤਾਂ ਕਿ ਪੰਜਾਬ ਦੇ ਇਸ ਵਜੂਦ ਨੂੰ, ਪੰਜਾਬ ਦੇ ਹੱਕਾਂ ਦੇ ਪੈ ਰਹੇ ਡਾਕੇ ਦੇ ਖਿਲਾਫ ਡਟਿਆ ਜਾਵੇ, ਜਿਹੜੀ ਕਿ ਸਾਡਾ ਪੁਰਾਣਾ ਵਿਰਸਾ, ਪੁਰਾਣਾ ਸਾਡਾ ਜਿਹੜੇ ਜਿਹੜੇ ਸੰਸਕਾਰ ਨੇ ਉਸ ਨੂੰ ਮੱਦੇਨਜ਼ਰ ਰੱਖ ਕੇ ਆਓ ਸਾਰੇ ਇਸ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਅਸੀਂ ਡਟ ਕੇ ਲੜਾਈ ਲੜੀਏ।